ਪੰਜਾਬ ਸਰਕਾਰ ਤੇ ਲਾਏ ਤਿੱਖੇ ਆਰੋਪ ਕਿ ਇਹ ਸਭ ਪਾਲਿਸੀਆਂ ਮਾਰੂ ਨੀਤੀਆਂ ਵਾਲੀ ਸਰਕਾਰ ਕੁਝ ਸਮੇਂ ਬਾਅਦ ਲੈ ਕੇ ਆਉਂਦੀ ਰਹਿੰਦੀ ਹੈ, ਕਿਸਾਨਾਂ ਤੋਂ ਕਿਸ ਤਰ੍ਹਾਂ ਕੁਝ ਲਿਆ ਜਾਵੇ। ਪਰ ਇੱਦਾਂ ਕਿਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਹਰਜਿੰਦਰਦੀਪ ਸਿੰਘ ਵਾਲੇ ਨੇ ਦੱਸਿਆ ਕਿ ਇੱਦਾਂ ਨਹੀਂ ਹੋਣ ਦੇਵਾਂਗੇ।
ਦਿਖਾ ਰਹੇ ਆ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਲੈਂਡ ਪਾਲਿਸੀ ਜਿਹੜੀ ਬਣਾਈ ਗਈ ਸੀ, ਉਹਦੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਪਿੰਡ ਸਾਦਿਕ, ਜ਼ਿਲ੍ਹਾ ਫਰੀਦਕੋਟ ਦੀਆਂ, ਜਿਹੜੇ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਜਿਹੜਾ ਕੀਤਾ ਜਾ ਰਿਹਾ ਹੈਗਾ ਤੇ ਜਿਹੜਾ ਪੰਜਾਬ ਸਰਕਾਰ ਨੂੰ ਸਿੱਧਾ ਟਾਰਗੇਟ ਤੇ ਕੀਤਾ ਗਿਆ ਕਿ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਜਿਹੜਾ ਪਾਲਿਸੀਆਂ ਵਿੱਚ ਜਿਹੜਾ ਵਾਧਾ ਲੈ ਕੇ ਆਉਂਦੀ, ਜਿਹੜੇ ਕਿਸਾਨਾਂ ਨਾਲ ਜਿਹੜਾ ਪਾਲਿਸੀਆਂ ਬਣਾ ਕੇ ਜਿਹੜਾ ਕਿਸਾਨਾਂ ਨਾਲ ਜਿਹੜਾ ਘਪਲਾ ਕਰਦੇ ਆ। ਤੇ ਕਿਸਾਨਾਂ ਨੇ ਇੱਕ ਅੱਜ ਟਰੈਕਟਰ ਮਾਰਚ ਕਰਕੇ ਇਹ ਦਿਖਾਇਆ ਜਾਣਾਗਾ ਕਿ ਪੰਜਾਬ ਸਰਕਾਰ ਨੂੰ ਜਿਹੜਾ ਘੁੱਟਣੇ ਟੇਕਣੇ ਪੈਣੇ ਆ ਤੇ ਜਿਹੜੇ ਮੇਨ ਆਗੂ ਉਹਨਾਂ ਨਾਲ ਵੀ ਗੱਲਬਾਤ ਕਰ।
ਇੰਦਰ ਜੀ, ਅੱਜ ਤੁਹਾਡੇ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕੀ ਕਹਿਣਾ?
ਪੂਰੇ ਪੰਜਾਬ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ, ਜਿਹੜੀ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀ ਨੀਤੀ, ਉਹਦੇ ਖਿਲਾਫ ਪੂਰੇ ਪੰਜਾਬ ਟਰੈਕਟਰ ਮਾਰਚ ਕੀਤੇ ਜਾ ਰਹੇ ਆ। ਤੇ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿੱਥੇ ਪੂਰੇ ਪੰਜਾਬ 'ਚ ਟਰੈਕਟਰ ਮਾਰਚ ਸ਼ਾਮਲ ਆ, ਉੱਥੇ ਸਾਦਿਕ ਇਲਾਕੇ ਦੇ ਪਿੰਡਾਂ 'ਚ ਤੇ ਸਾਦਿਕ ਕਸਬੇ 'ਚ ਵੱਡਾ ਟਰੈਕਟਰ ਮਾਰਚ ਕਰ ਰਹੇ ਆ। ਸਰਕਾਰ ਦੀ ਜਿਹੜੀ ਇਹ ਨੀਤੀ ਆ, ਇਹ ਪੰਜਾਬ ਨੂੰ ਉਜਾੜਨ ਦੀ ਨੀਤੀ ਆ। ਬਿਲਕੁਲ 1947 ਦੇ ਉਜਾੜੇ ਵਰਗੀ ਆ। ਜਦੋਂ ਲੈਂਡ ਐਕੁਜੀਸ਼ਨ ਐਕਟ ਹੁੰਦਾ ਤਾਂ ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਜਦੋਂ ਜ਼ਮੀਨ ਲਈ ਜਾਂਦੀ ਆ ਤਾਂ ਜ਼ਮੀਨ ਦਾ ਮਾਰਕੀਟ ਦੇ ਨਾਲੋਂ 4 ਗੁਣਾ ਵੱਧ ਜਿਹੜਾ ਰੇਟ ਆ ਉਹ ਦਿੱਤਾ ਜਾਂਦਾ ਹੈਗਾ। ਉਹਦੇ 'ਚ ਮੁੜ ਵਸੇਬੇ ਦਾ ਪ੍ਰਬੰਧ ਕੀਤਾ ਜਾਂਦਾ। ਜਿਹੜਾ ਸੋਸ਼ਲ ਇੰਪੈਕਟ ਹੈ, ਜਿਹੜਾ ਅਸੈਸਮੈਂਟ ਸਰਵੇ ਕੀਤਾ ਜਾਂਦਾ ਕਿ ਸਮਾਜ ਤੇ ਜਿਹੜੀ ਇੱਥੇ ਜ਼ਮੀਨ ਲਈ ਜਾਊਗੀ ਕਿਹੜੇ-ਕਿਹੜੇ ਬੰਦਿਆਂ ਤੇ ਪ੍ਰਭਾਵ ਪਊਗਾ। ਫਿਰ ਉਹ ਤੇ ਐਨਵਾਇਰਮੈਂਟ ਇੰਪੈਕਟ ਜਿਹੜਾ ਅਸੈਸਮੈਂਟ ਸਰਵੇ ਕੀਤਾ ਜਾਂਦਾ ਕਿ ਵਾਤਾਵਰਣ ਤੇ ਕੀ ਪ੍ਰਭਾਵ ਪਊਗਾ। ਪਰ ਪੰਜਾਬ ਸਰਕਾਰ ਨੇ ਬਿਨਾਂ ਕੋਈ ਸਰਵੇ ਕੀਤਿਆਂ, ਬਿਨਾਂ ਇਹ ਜਾਣਿਆ ਕਿ ਲੁਧਿਆਣੇ 'ਚ ਕਿੰਨੇ ਲੋਕਾਂ ਨੂੰ ਘਰਾਂ ਦੀ ਲੋੜ ਆ, ਕਿੰਨੀ ਜ਼ਮੀਨ ਚਾਹੀਦੀ ਪਲਾਟਾਂ ਵਾਸਤੇ, ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰਕੇ 32 ਪਿੰਡਾਂ ਦਾ ਨੋਟੀਫਿਕੇਸ਼ਨ ਕਰਤਾ। ਉਹ ਕਾਗਜ਼ਾਂ 'ਚ ਅੱਜ ਬਾਜ ਬੇਜ਼ਮੀਨੇ ਕਰਤੇ। ਇੱਕ ਤਰ੍ਹਾਂ ਦੇ ਉਜਾੜ ਤੇ ਪੰਜਾਬ ਸਰਕਾਰ ਵੱਲੋਂ, ਠੀਕ ਆ। ਹੁਣ ਪਰਸੋਂ ਅਮਨ ਅਰੋੜਾ ਨੇ ਕਿਹਾ ਕਿ ਜਿਹੜੀ 65,000 ਕਿੱਲਾ ਜ਼ਮੀਨ ਅਸੀਂ ਪੰਜਾਬ 'ਚ 20 ਅਰਬਨ ਅਸਟੇਟ ਬੰਨੇ ਆ, ਇਹ 65,000 ਕਿੱਲਾ ਜ਼ਮੀਨ ਸਿਰਫ ਉਹਦਾ 40% ਆ, ਜਿਹਦਾ ਮਤਲਬ ਆ ਕਿ 1.5 ਲੱਖ ਕਿੱਲੇ ਤੋਂ ਉੱਪਰ ਜ਼ਮੀਨ ਲੈਣੀ ਆ ਤੇ 165 ਸ਼ਹਿਰਾਂ ਕਸਬਿਆਂ ਦੇ ਆਲੇ ਦੁਆਲੇ, ਉਹਦੇ 'ਚ ਆ ਸਾਡਾ ਸਾਦਿਕ, ਗੁਰੂ ਸਾਹਿਬ, ਫਰੀਦਕੋਟ, ਕੋਈ ਇਲਾਕਾ ਵੀ ਜਿਹੜਾ ਉਹ ਨਹੀਂ ਬਚਣਾਗਾ। ਪੰਜਾਬ ਦੇ ਵਿੱਚ 104 ਲੱਖ ਕਿੱਲਾ ਜ਼ਮੀਨ ਹੈ, ਯਾਨੀ ਕਿ 1 ਕਰੋੜ ਤੇ 4 ਲੱਖ ਕਿੱਲਾ ਜ਼ਮੀਨ ਆ। ਤੇ ਜੇ ਭਾਰਤਮਾਲਾ ਪ੍ਰੋਜੈਕਟ ਤੇ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ 150 ਤੋਂ 2 ਲੱਖ ਕਿੱਲਾ ਜ਼ਮੀਨ ਲੈ ਗਏ ਤਾਂ ਇਹਦਾ ਮਤਲਬ ਹੈ ਕਿ 2% ਜ਼ਮੀਨ ਪੰਜਾਬ ਦੀ ਇੱਕ ਸਾਲ ਦੇ ਵਿੱਚ ਇਹਨਾਂ ਨੇ ਜਿਹੜੀ ਸੀ ਖਤਮ ਕਰਤੀ। ਤੇ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਆ ਕਿ ਕਿਸਾਨ ਤੋਂ 1 ਕਿੱਲਾ ਜ਼ਮੀਨ ਲਈ ਜਾਊਗੀ ਤੇ 2 ਕਨਾਲਾਂ ਜਿਹੜੀ ਉਹਨੂੰ ਵਾਪਸ ਦਿੱਤੀ ਜਾਊਗੀ, ਉਹ ਪਲਾਟ ਜਿਹੜੇ 2 ਕਨਾਲਾਂ ਦੇ ਦਿੱਤੇ ਜਾਣੇ ਆ, ਉਹ 12 ਸਾਲਾਂ ਨੂੰ, 15 ਨੇ ਕਿ 18 ਨੂੰ, ਕੋਈ ਪਤਾ ਨਹੀਂਗਾ। ਤੇ ਜਿਹੜਾ ਸਰਕਾਰ ਇਹ ਕਹਿੰਦੀ ਕਿ 1000 ਗਜ ਦਾ ਰਿਹਾਇਸ਼ੀ ਪਲਾਟ ਦੇਵਾਂਗੇ ਤੇ 200 ਗਜ ਦਾ ਕਮਰਸ਼ੀਅਲ ਪਲਾਟ ਦੇਵਾਂਗੇ, ਯਾਨੀ ਕਿ ਉਹ ਕਮਰਸ਼ੀਅਲ ਪਲਾਟ 20 ਸਾਲਾਂ ਨੂੰ ਸਾਨੂੰ ਮਿਲੇ, ਕਾਹਦੇ ਵਾਸਤੇ? ਵੀ ਦੁਕਾਨਦਾਰੀ ਕਰਾਉਣੀ ਆ। ਅੱਜ ਸਾਡੀ ਖੇਤੀ ਉਜਾੜ ਕੇ ਤੁਸੀਂ ਸਾਨੂੰ ਦੁਕਾਨਦਾਰ ਬਣਾਉਣਾ ਚਾਹੁੰਦੇ ਆ। ਤੁਸੀਂ ਪਹਿਲਾਂ ਇਹ ਤਾਂ ਦੱਸੋ ਕਿ ਸ਼ਹਿਰਾਂ ਜਿਹੜੇ ਵੱਡੇ ਮਾਲ ਖੁੱਲ ਗਿਆ, ਜਿਹੜੀ ਆਨਲਾਈਨ ਸ਼ਾਪਿੰਗ ਸ਼ੁਰੂ ਹੋ ਗਈ ਆ, 50% ਤਾਂ ਦੁਕਾਨਦਾਰ ਉਹਨੇ ਜਿਹੜੇ ਵਿਹਲੇ ਕਰਕੇ ਰੱਖਤੇ ਹੈਗੇ ਆ। ਤੇ 15-20 ਸਾਲਾਂ ਤੱਕ ਜੇ ਵੱਡੇ ਵੱਡੇ ਸ਼ਹਿਰਾਂ 'ਚ ਮਾਲ ਖੁੱਲਦੇ ਆ, ਆਨਲਾਈਨ ਸ਼ਾਪਿੰਗ ਹੁੰਦੀ ਆ, ਤੇ ਕੀ ਦੁਕਾਨਦਾਰ ਰਹਿਣੇ ਕਿ ਨਹੀਂ ਰਹਿਣੇ? ਕਿ ਹਾਲਤ ਤਾਂ ਇਹ ਬਣੀ ਹੋਈ ਆ। ਤੇ ਤੁਸੀਂ ਅੱਜ ਕਿਸਾਨੀ ਨੂੰ ਖਤਮ ਕਰਕੇ ਦੁਕਾਨਦਾਰ ਬਣਾਉਣਾ ਚਾਹੁੰਦੇ ਆ। ਇੰਡਸਟਰੀ ਪੰਜਾਬ 'ਚ ਨਹੀਂ ਹੈਗੀ, ਜ਼ਮੀਨ ਤੁਸੀਂ ਖੋਹਣਾ ਚਾਹੁੰਦੇ ਹੋ, ਨੌਕਰੀਆਂ ਤੁਸੀਂ ਨਹੀਂ ਦੇਣਾ ਚਾਹੁੰਦੇਗੇ, ਤੇ ਫਿਰ ਦੁਕਾਨਾਂ ਪਾ ਕੇ ਲੋਕ ਬੈਠੇ ਰਹਿਣਗੇ ਤੇ ਲੋਕ ਖਰੀਦਣ ਵਾਲਾ ਕੌਣ ਹੋਏਗਾ? ਲੋਕਾਂ ਦੀ ਖਰੀਦ ਸ਼ਕਤੀ ਤਾਂ ਤਾਂ ਹੋਏਗੀ ਨਾ ਕਿ ਜੇ ਲੋਕਾਂ ਨੂੰ ਜ਼ਮੀਨ ਚੋਂ ਆਮਦਨ ਹੋਊਗੀ, ਇੰਡਸਟਰੀ ਲੱਗੂ, ਲੋਕਾਂ ਨੂੰ ਰੁਜ਼ਗਾਰ ਮਿਲੂ, ਲੋਕਾਂ ਨੂੰ ਕੋਈ ਸਰਵਿਸ ਸੈਕਟਰ 'ਚ ਸਰਕਾਰੀ ਨੌਕਰੀਆਂ ਮਿਲਣਗੀਆਂ। ਲੋਕਾਂ ਦੀ ਆਮਦਨ ਦੇ ਸਾਧਨ ਤੁਸੀਂ ਖੋਹੀ ਜਾਂਦੇ ਆ, ਦੁਕਾਨਦਾਰ ਤੁਸੀਂ ਬਣਾਉਣਾ ਚਾਹੁੰਦੇ ਹੋ। ਇਹ ਬਹੁਤ ਜਿਹੜੀ ਆ ਖਤਰਨਾਕ ਪਾਲਿਸੀ ਆ, ਜਿਹਨੂੰ ਰੱਦ ਕਰਾਉਣ ਦੇ ਲਈ ਅੱਜ ਪੂਰੇ ਪੰਜਾਬ 'ਚ ਅਸੀਂ ਸੜਕਾਂ ਤੇ ਜਿਹੜੇ ਹੈਗੇ ਆ ਨਿੱਤਰੇ ਆ। ਭਗਵੰਤ ਮਾਨ ਦੀ ਸਰਕਾਰ, ਉਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਕਹਿੰਦੇ ਸੀ ਪਿਛਲੇ ਮਹੀਨਿਆਂ ਦੇ ਵਿੱਚ ਕਿ ਇਹ ਬਰਾਬਰ ਦੀ ਸਰਕਾਰ ਚਲਾਉਂਦੇ ਆ। ਅਸੀਂ ਕਿਸਾਨ ਜਥੇਬੰਦੀਆਂ ਕੋਈ ਬਰਾਬਰ ਦੀ ਸਰਕਾਰ ਨਹੀਂ ਚਲਾ ਰਹੇਗੇ, ਪਰ ਅਸੀਂ ਅੱਜ ਚੁਣੌਤੀ ਦਿੰਦੇ ਆ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਪਾਰਟੀ ਅਮਨ ਅਰੋੜਾ ਨੂੰ ਕਿ ਤੁਸੀਂ ਅੱਜ ਮੰਨ ਲਓ ਤੇ ਪੰਜਾਬ ਦੇ ਵਿੱਚ ਕਿਸਾਨਾਂ ਦੀ ਫਿਰ ਇੱਕ ਬਰਾਬਰ ਸਰਕਾਰ ਹੈਗੀ ਆ। ਜੇ ਤੁਹਾਡੀ ਸਰਕਾਰ 'ਚ ਦਮ ਹੋਇਆ ਫਿਰ ਸਾਡੀ 1.5 ਲੱਖ ਕਿੱਲਾ ਜ਼ਮੀਨ ਖੋਹ ਕੇ ਦਿਖਾ ਦਿਓ, ਤੇ ਜੇ ਸਾਡੀ ਸਰਕਾਰ 'ਚ ਦਮ ਹੋਇਆ ਤੇ ਫਿਰ ਜਿਵੇਂ ਤੁਸੀਂ ਲੈਂਡ ਪੂਲਿੰਗ ਪਾਲਿਸੀ ਬਣਾਈ ਆ, ਉਸੇ ਤਰ੍ਹਾਂ ਤੁਹਾਡੇ ਹੱਥੋਂ ਰੱਦ ਨਾ ਕਰਵਾਈ ਤੇ ਤੁਸੀਂ ਭੁੱਲ ਜਾਓਗੇ ਪੰਜਾਬ 'ਚ ਪੰਜਾਬੀ ਜਿਹੜੇ ਸੀ ਉਹ ਫਿਰ ਨਹੀਂ ਹੈਗੇ ਸੀਗੇ। ਜਿਸ ਤਰ੍ਹਾਂ ਨਰਿੰਦਰ ਤੋਮਰ ਕਦੇ ਕਹਿੰਦੇ ਅਸੀਂ ਸੋਧਾਂ ਕਰ ਦਿੰਦੇ ਆ, ਕਦੇ ਕਹਿੰਦੇ ਅਸੀਂ ਕਾਨੂੰਨ ਸਸਪੈਂਡ ਕਰ ਦਿੰਦੇ ਆ, ਕਦੇ ਕਹਿੰਦੇ ਕਮੇਟੀ ਬਣਾ ਦਿੰਦੇ ਆ, ਉਹ ਤਾਂ 5 ਮਹੀਨਿਆਂ ਦੇ ਅੰਦੋਲਨ ਤੋਂ ਬਾਅਦ ਸੀ। ਇਹਨੇ ਤਾਂ ਸਾਡਾ ਝੱਟ ਵੇਖਿਆ ਨਹੀਂ, ਪਹਿਲਾਂ ਹੀ ਥਿੜਕਦਾ ਫਿਰਦਾ ਹੈਗਾ। ਪ੍ਰੈਸ ਕਾਨਫਰੰਸ ਕਰਦਾ ਮੁੱਖ ਮੰਤਰੀ ਦੀ ਗੱਲ ਉਖੜ ਰਹੀ ਆ, ਕਦੇ ਕੋਈ ਉਹ ਪੜ੍ਹਦਾ ਹੈਗਾ ਪਾਲਿਸੀ ਨੂੰ ਵਿੱਚ ਕੀ ਅਸੀਂ ਜਿਹੜਾ ਹੈਗਾ ਅਮੈਂਡਮੈਂਟ ਕੀਤੀ, ਕਦੇ ਕੋਈ ਪੜ੍ਹਦਾ, ਕਦੇ ਕਹਿੰਦੇ 30,000 ਲੈ ਲਓ, 50,000 ਲੈ ਲਓ। ਭਗਵੰਤ ਮਾਨ ਪੰਜਾਬ ਦੀ ਕਿਸਾਨ ਲਹਿਰ ਦੇ ਸਾਹਮਣੇ ਉਹ ਗਲੀ ਦੇ ਤੀਲੇ ਵਰਗਾ ਜਿਹਦੀ ਕਿ ਹਨੇਰੀ ਅੱਗੇ ਕੋਈ ਔਕਾਤ ਨਹੀਂ ਗੀ। ਪੰਜਾਬ ਦੇ ਵਿੱਚ ਅੱਜ ਭਗਵੰਤ ਮਾਨ ਦੇ ਹੰਕਾਰ ਨੂੰ ਦਰੜਨ ਦੇ ਲਈ ਤੇ ਲੈਂਡ ਪੂਲਿੰਗ ਪਾਲਿਸੀ ਨੂੰ ਦਰੜਨ ਦੇ ਲਈ ਅੱਜ ਲੱਖਾਂ ਟਰੈਕਟਰ ਪੰਜਾਬ ਦੀਆਂ ਸੜਕਾਂ ਤੇ ਨਿੱਤਰੇ ਆ। ਤੇ ਇਹਦੀ ਜਿਹੜੀ ਪਾਲਿਸੀ ਆ ਲੈਂਡ ਪੂਲਿੰਗ ਪਾਲਿਸੀ ਸਾਡੀਆਂ ਜ਼ਮੀਨਾਂ ਖੋਹਣ ਦੀ, ਤੇ ਇਹਦਾ ਜਿਹੜਾ ਹੰਕਾਰ ਆ, ਇਹਨੇ ਖਾਲੀ ਤੰਬੂ ਪੱਟ ਕੇ ਕਿਸਾਨਾਂ ਦੇ ਤੇ ਟਰਾਲੀਆਂ ਚੋਰੀ ਕਰਕੇ ਇਹਨੂੰ ਐ ਲੱਗਾ ਸ਼ਾਇਦ ਕਿਸਾਨ ਲਹਿਰ ਦਬਾਤੀ, ਉਹਦਾ ਮੂੰਹ ਤੋੜਵਾਂ ਜਵਾਬ ਅੱਜ ਸੰਯੁਕਤ ਕਿਸਾਨ ਮੋਰਚਾ ਪੂਰੇ ਪੰਜਾਬ ਜਿਹੜਾ ਹੈਗਾ।
ਉਹ ਦੇ ਰਿਹਾ। ਤੇ 24 ਅਗਸਤ ਨੂੰ ਇੱਕ ਲੱਖਾਂ ਦਾ ਇਕੱਠ ਜਿਹੜਾ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਮੁੱਲਾਪੁਰ ਦੇ ਵਿੱਚ ਹੋਊਗਾ। ਔਰ ਅਸੀਂ ਪੰਜਾਬ ਦੇ ਸਮੁੱਚੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਵੇਂ ਸੁਰਜੀਤ ਪਾਤਰ ਨੇ, ਸ਼ਾਇਰ ਨੇ ਕਿਹਾ ਸੀ ਕਿ ਲੱਗੀ ਜੇ ਤੇਰੇ ਕਾਲਜੇ ਛੁਰੀ ਨਹੀਂ, ਇਹ ਨਾ ਸਮਝ ਸ਼ਹਿਰ ਦੀ ਹਾਲਤ ਬੁਰੀ ਨਹੀਂ। ਮਾਮਲਾ ਇਕੱਲਾ ਉਹ 20 ਇਲਾਕਿਆਂ ਦਾ ਨਹੀਂ ਜਿੱਥੇ ਲੈਂਡ ਪੂਲਿੰਗ ਪਾਲਿਸੀ ਲਾਗੂ ਹੋ ਗਈ ਆ। ਇਹਨਾਂ ਨੇ 165 ਇਲਾਕਿਆਂ ਦੇ ਵਿੱਚ ਸ਼ਹਿਰਾਂ ਕਸਬਿਆਂ ਦੇ ਲਾਗੇ 1.5 ਲੱਖ ਕਿੱਲਾ ਜ਼ਮੀਨ ਲੈਣੀ ਆ ਤੇ ਉਹਦੇ 'ਚ ਕਿਤੇ ਜ਼ਮੀਨ ਤੁਹਾਡੀ ਵੀ ਹੋ ਸਕਦੀ ਆ। 125 ਦੇ ਕਰੀਬ ਪਿੰਡ ਇਹਨਾਂ ਨੇ ਮਲੀਆ ਮੇਟ ਕਰ ਦੇਣਾ ਹੈਗਾ। ਚਲੋ ਕਿਸਾਨ ਨੂੰ ਤਾਂ ਇਹਨਾਂ ਨੇ ਕਹਤਾ ਕਿ ਜ਼ਮੀਨ ਲੈ ਕੇ ਪਲਾਟ ਦੇਵਾਂਗੇ। ਜਿਹੜੀ ਸਾਡੀ ਪਿੰਡਾਂ ਦੀ 35% ਜਿਹੜੀ ਆਬਾਦੀ ਆ, 35% ਜਿਹੜੀ ਆਬਾਦੀ ਆ ਪਿੰਡਾਂ ਦੀ, ਜਿਹੜੇ ਐਸਸੀ ਭਾਈਚਾਰੇ ਆਉਂਦੇ ਆ, ਪੰਜਾਬ ਦੀ ਟੋਟਲ 2 ਪੁਆਇੰਟ ਜਿਹੜੀ ਆ 2% ਜ਼ਮੀਨ ਆ 35% ਆਬਾਦੀ ਕੋਲੇ। ਉਹਨਾਂ ਕਿਸਾਨਾਂ ਤੋਂ ਤਾਂ ਤੁਸੀਂ ਜ਼ਮੀਨ ਲੈ ਕੇ ਉਹਨਾਂ ਨੂੰ ਪਲਾਟ ਕਹਿੰਦੇ ਦੇ ਦੋਗੇ, ਜਿਹੜੇ ਪਿੰਡਾਂ ਦੇ 35% ਬੇਜ਼ਮੀਨੇ ਲੋਕ ਆ ਉਹ ਕਿੱਥੇ ਜਾਣਗੇ? ਪਿੰਡ ਤੁਸੀਂ ਉਹਨਾਂ ਦੇ ਢਾਹ ਦੇਣੇ ਹੈਗੇ ਆ। ਜਿਹੜੇ ਹੋਰ ਬੀਸੀ ਕੈਟਾਗਰੀ ਨਾਲ ਜੁੜੇ ਹੋਏ ਲੋਕ ਜਿਹੜੇ ਆ, ਹੋਰ ਛੋਟੇ-ਮੋਟੇ ਕਾਰੋਬਾਰ ਕਰਦੇ ਆ, ਖੇਤੀ ਨਾਲ ਜੁੜੇ ਹੋਏ, ਠੀਕ ਆ, ਉਹ ਕਿੱਥੇ ਜਾਣਗੇ? ਇਹ ਸੋਸ਼ਲ ਇੰਪੈਕਟ ਸਰਵੇ ਇਹਨਾਂ ਨੇ ਕੀਤਾ ਨਹੀਂ ਵੀ ਇੰਨੇ ਪਿੰਡ ਉੱਜੜਨਗੇ, ਇਹ ਲੱਖਾਂ ਲੋਕ ਕਿੱਥੇ ਜਾਣਗੇ। ਤੇ ਮੋਹਾਲੀ ਤੇ ਚੰਡੀਗੜ੍ਹ 'ਚ ਜਿਹੜੇ ਪਿੰਡ ਆ ਗਏ ਉਹ ਉੱਜੜ ਕੇ ਕਿੱਥੇ ਗਏ, ਇਹਦੇ ਤੇ ਕੋਈ ਸਟੱਡੀ ਜਿਹੜੀ ਇਹ ਨਹੀਂ ਹੈਗੀ।
ਇੱਕ ਹੋਰ ਸਟੱਡੀ ਸਾਹਮਣੇ ਆਈ ਹੈਗੀ ਹੈ ਕਿ ਜਿਹੜੇ ਪਹਿਲਾਂ
20,000 ਲੈ ਲਓ, 50,000 ਲੈ ਲਓ, ਭਗਵੰਤ ਮਾਨ ਪੰਜਾਬ ਦੀ ਕਿਸਾਨ ਲਹਿਰ ਦੇ ਸਾਹਮਣੇ ਉਹ ਗਲੀ ਦੇ ਤੀਲੇ ਵਰਗਾ ਜਿਹਦੀ ਕਿ ਹਨੇਰੀ ਅੱਗੇ ਕੋਈ ਔਕਾਤ ਨਹੀਂ ਗੀ। ਪੰਜਾਬ ਦੇ ਵਿੱਚ ਅੱਜ ਭਗਵੰਤ ਮਾਨ ਦੇ ਹੰਕਾਰ ਨੂੰ ਦਰੜਨ ਦੇ ਲਈ ਤੇ ਲੈਂਡ ਪੂਲਿੰਗ ਪਾਲਿਸੀ ਨੂੰ ਦਰੜਨ ਦੇ ਲਈ ਅੱਜ ਲੱਖਾਂ ਟਰੈਕਟਰ ਪੰਜਾਬ ਦੀਆਂ ਸੜਕਾਂ ਤੇ ਨਿੱਤਰੇ ਆ। ਤੇ ਇਹਦੀ ਜਿਹੜੀ ਪਾਲਿਸੀ ਆ ਲੈਂਡ ਪੂਲਿੰਗ ਪਾਲਿਸੀ ਸਾਡੀਆਂ ਜ਼ਮੀਨਾਂ ਖੋਹਣ ਦੀ, ਤੇ ਇਹਦਾ ਜਿਹੜਾ ਹੰਕਾਰ ਆ, ਇਹਨੇ ਖਾਲੀ ਤੰਬੂ ਪੱਟ ਕੇ ਕਿਸਾਨਾਂ ਦੇ ਤੇ ਟਰਾਲੀਆਂ ਚੋਰੀ ਕਰਕੇ ਇਹਨੂੰ ਐ ਲੱਗਾ ਸ਼ਾਇਦ ਕਿਸਾਨ ਲਹਿਰ ਦਬਾਤੀ। ਉਹਦਾ ਮੂੰਹ ਤੋੜਵਾਂ ਜਵਾਬ ਅੱਜ ਸੰਯੁਕਤ ਕਿਸਾਨ ਮੋਰਚਾ ਪੂਰੇ ਪੰਜਾਬ ਜਿਹੜਾ ਹੈਗਾ ਉਹ ਦੇ ਰਿਹਾ। ਤੇ 24 ਅਗਸਤ ਨੂੰ ਇੱਕ ਲੱਖਾਂ ਦਾ ਇਕੱਠ ਜਿਹੜਾ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਮੁੱਲਾਪੁਰ ਦੇ ਵਿੱਚ ਹੋਊਗਾ। ਔਰ ਅਸੀਂ ਪੰਜਾਬ ਦੇ ਸਮੁੱਚੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਵੇਂ ਸੁਰਜੀਤ ਪਾਤਰ ਨੇ, ਸ਼ਾਇਰ ਨੇ ਕਿਹਾ ਸੀ ਕਿ ਲੱਗੀ ਜੇ ਤੇਰੇ ਕਾਲਜੇ ਛੁਰੀ ਨਹੀਂ, ਇਹ ਨਾ ਸਮਝ ਸ਼ਹਿਰ ਦੀ ਹਾਲਤ ਬੁਰੀ ਨਹੀਂ। ਮਾਮਲਾ ਇਕੱਲਾ ਉਹ 20 ਇਲਾਕਿਆਂ ਦਾ ਨਹੀਂ ਜਿੱਥੇ ਲੈਂਡ ਪੂਲਿੰਗ ਪਾਲਿਸੀ ਲਾਗੂ ਹੋ ਗਈ ਆ। ਇਹਨਾਂ ਨੇ 165 ਇਲਾਕਿਆਂ ਦੇ ਵਿੱਚ ਸ਼ਹਿਰਾਂ ਕਸਬਿਆਂ ਦੇ ਲਾਗੇ 1.5 ਲੱਖ ਕਿੱਲਾ ਜ਼ਮੀਨ ਲੈਣੀ ਆ ਤੇ ਉਹਦੇ 'ਚ ਕਿਤੇ ਜ਼ਮੀਨ ਤੁਹਾਡੀ ਵੀ ਹੋ ਸਕਦੀ ਆ। 125 ਦੇ ਕਰੀਬ ਪਿੰਡ ਇਹਨਾਂ ਨੇ ਮਲੀਆ ਮੇਟ ਕਰ ਦੇਣਾ ਹੈਗਾ। ਚਲੋ ਕਿਸਾਨ ਨੂੰ ਤਾਂ ਇਹਨਾਂ ਨੇ ਕਹਤਾ ਕਿ ਜ਼ਮੀਨ ਲੈ ਕੇ ਪਲਾਟ ਦੇਵਾਂਗੇ। ਜਿਹੜੀ ਸਾਡੀ ਪਿੰਡਾਂ ਦੀ 35% ਜਿਹੜੀ ਆਬਾਦੀ ਆ, 35% ਜਿਹੜੀ ਆਬਾਦੀ ਆ ਪਿੰਡਾਂ ਦੀ, ਜਿਹੜੇ ਐਸਸੀ ਭਾਈਚਾਰੇ ਆਉਂਦੇ ਆ, ਪੰਜਾਬ ਦੀ ਟੋਟਲ 2 ਪੁਆਇੰਟ ਜਿਹੜੀ ਆ 2% ਜ਼ਮੀਨ ਆ 35% ਆਬਾਦੀ ਕੋਲੇ। ਉਹਨਾਂ ਕਿਸਾਨਾਂ ਤੋਂ ਤਾਂ ਤੁਸੀਂ ਜ਼ਮੀਨ ਲੈ ਕੇ ਉਹਨਾਂ ਨੂੰ ਪਲਾਟ ਕਹਿੰਦੇ ਦੇ ਦੋਗੇ, ਜਿਹੜੇ ਪਿੰਡਾਂ ਦੇ 35% ਬੇਜ਼ਮੀਨੇ ਲੋਕ ਆ ਉਹ ਕਿੱਥੇ ਜਾਣਗੇ? ਪਿੰਡ ਤੁਸੀਂ ਉਹਨਾਂ ਦੇ ਢਾਹ ਦੇਣੇ ਹੈਗੇ ਆ। ਜਿਹੜੇ ਹੋਰ ਬੀਸੀ ਕੈਟਾਗਰੀ ਨਾਲ ਜੁੜੇ ਹੋਏ ਲੋਕ ਜਿਹੜੇ ਆ, ਹੋਰ ਛੋਟੇ-ਮੋਟੇ ਕਾਰੋਬਾਰ ਕਰਦੇ ਆ, ਖੇਤੀ ਨਾਲ ਜੁੜੇ ਹੋਏ, ਠੀਕ ਆ, ਉਹ ਕਿੱਥੇ ਜਾਣਗੇ? ਇਹ ਸੋਸ਼ਲ ਇੰਪੈਕਟ ਸਰਵੇ ਇਹਨਾਂ ਨੇ ਕੀਤਾ ਨਹੀਂ ਵੀ ਇੰਨੇ ਪਿੰਡ ਉੱਜੜਨਗੇ, ਇਹ ਲੱਖਾਂ ਲੋਕ ਕਿੱਥੇ ਜਾਣਗੇ? ਤੇ ਮੋਹਾਲੀ ਤੇ ਚੰਡੀਗੜ੍ਹ 'ਚ ਜਿਹੜੇ ਪਿੰਡ ਆ ਗਏ, ਉਹ ਉੱਜੜ ਕੇ ਕਿੱਥੇ ਗਏ? ਇਹਦੇ ਤੇ ਕੋਈ ਸਟੱਡੀ ਜਿਹੜੀ ਇਹ ਨਹੀਂ ਹੈਗੀ।
ਇੱਕ ਹੋਰ ਸਟੱਡੀ ਸਾਹਮਣੇ ਆਈ ਹੈਗੀ ਹੈ ਕਿ ਜਿਹੜੇ ਪਹਿਲਾਂ ਅਰਬਨ ਸਿਟੀਜ਼ ਬਣਾਈਆਂ ਗਈਆਂ ਨੇ, ਜਾਂ ਪੁੱਡਾ ਨੇ ਜਾਂ ਗਮਾਡਾ ਨੇ ਜਾਂ ਵੀਡੀਏ ਨੇ, ਉਹਨਾਂ ਕੋਲ ਤਾਂ ਪਹਿਲੇ ਜਿਹੜੇ ਹੈਗੇ ਆ ਜਿੰਨੇ ਪਲਾਟਾਂ ਦੀ ਜਿਹੜੀ ਗਿਣਤੀ ਹੈ, ਮਤਲਬ 70% ਦੇ ਕਰੀਬ ਤਾਂ ਹਲੇ ਉਹ ਹੀ ਖਾਲੀ ਪਏ ਨੇ।
ਤੁਸੀਂ ਇਹ ਦੇਖੋ ਕਿ ਮੋਹਾਲੀ 'ਚ 70% ਫਲੈਟ ਵਿਹਲੇ ਪਏ ਆ, 70% ਪਲਾਟ ਵਿਹਲੇ ਪਏ ਆ, ਬੰਦੇ ਬੇਜ਼ਮੀਨੇ ਕਰਤੇ, ਪਲਾਟ ਕੱਟਤੇ। ਕਈਆਂ ਦੇ ਪਲਾਟ ਤਾਂ ਇੰਨੀ ਦੂਰ ਆ ਕਿ ਬੰਦਿਆਂ ਨੂੰ ਖੁਦ ਪਲਾਟ ਨਹੀਂ ਲੱਭਦਾ। ਤੇ ਉਹ ਬੰਦਿਆਂ ਦੀ ਚੌਕੀਦਾਰਾ ਕਰਨ ਵਾਸਤੇ ਫਰੀਦਕੋਟ ਦੀ ਸ਼ੂਗਰ ਮਿਲ ਦੀ ਜ਼ਮੀਨ ਲੈ ਲਈ, ਨਹੀਂ ਡਿਵੈਲਪ ਹੋਈ, ਠੀਕ ਆ। ਬਠਿੰਡੇ ਦੇ ਵਿੱਚ ਮਤਲਬ ਬਹੁਤ ਸਾਰੇ ਪਲਾਟ ਜਿਹੜੇ ਵਿਹਲੇ ਪਏ ਆ। ਪੰਜਾਬ ਤੋਂ ਬਹੁਤ ਵੱਡਾ ਹਿੱਸਾ ਤਾਂ ਜਿਹੜਾ ਲਗਾਤਾਰ NRI ਹੋ ਰਿਹਾ ਹੈਗਾ। ਦੁਆਬੇ ਦੇ ਪਿੰਡਾਂ ਦੇ ਪਿੰਡ ਜਿਹੜੇ ਵਿਹਲੇ ਪਏ ਹੈਗੇ ਆ। ਰਿਹਾਇਸ਼ ਦਾ ਸੰਕਟ ਕਿੱਥੇ ਆ? ਕੀ ਪੰਜਾਬ ਸਰਕਾਰ ਇੱਥੇ ਕੋਈ ਵਾਈਟ ਪੇਪਰ ਜਾਰੀ ਕਰ ਸਕਦੀ ਆ ਕਿ ਉਹਨੇ ਸਰਵੇ ਕੀਤਾ ਕਿ ਇੱਥੇ ਇੰਨੇ ਲੋਕਾਂ ਨੂੰ ਮਕਾਨਾਂ ਦੀ ਲੋੜ ਆ? ਸਿਰਫ ਜਿਹੜਾ ਇਹ ਹੈਗਾ ਕਿ ਦਿੱਲੀ ਦੇ ਵਿੱਚ 50 ਕਰੋੜ ਦਾ ਕਿੱਲਾ, ਤੇ ਦਿੱਲੀ ਵਾਲੇ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਹਾਰੇ ਹੋਏ ਠੱਗ ਲੀਡਰ 2 ਨੰਬਰ ਦਾ ਪੈਸਾ ਇਕੱਠਾ ਕਰਕੇ ਪੰਜਾਬ 'ਚ ਆ ਗਏ। ਦਿੱਲੀ ਦੇ ਬਿਲਡਰ ਨੂੰ ਜਿਹੜਾ 50 ਕਰੋੜ ਦਾ ਕਿੱਲਾ ਮਿਲਦਾ, ਉਹਨੂੰ ਪੰਜਾਬ ਦੇ ਵਿੱਚ ਉਹਨੂੰ 4-5 ਕਰੋੜ ਦਾ ਕਿੱਲਾ ਦੇਣਾ। ਜੇ ਕਿੱਲੇ ਮਗਰ ਵੀ ਇਹ ਕਰੋੜ ਕਰੋੜ, 1.5-1.5 ਕਰੋੜ ਰੁਪਈਆ ਵੀ ਲੈਣ, ਤੇ ਘੱਟੋ ਘੱਟ 1 ਲੱਖ ਕਰੋੜ ਰੁਪਈਆ ਆਮ ਆਦਮੀ ਪਾਰਟੀ ਨੇ ਇਹ ਜਿਹੜੀ ਹੈਗੀ ਆ ਬਿਲਡਰਾਂ ਤੋਂ ਪੈਸੇ ਲੈ ਕੇ ਪੰਜਾਬ ਦੀਆਂ ਜ਼ਮੀਨਾਂ ਕੌਡੀ ਦੇ ਭਾਅ ਲਟਾਉਣੀਆਂ ਨੇ। ਆਮ ਆਦਮੀ ਪਾਰਟੀ ਦੇ ਲੀਡਰਾਂ ਨੇ, ਇਹਨਾਂ ਦੇ ਦਿੱਲੀ ਦੇ ਧਾੜਵੀ ਗਏ ਨੇ, ਆਪਣੀਆਂ ਜੇਬਾਂ ਭਰਨੀਆਂ, ਸੈਂਕੜੇ ਕਰੋੜ ਰੁਪਈਆ ਜਿਹੜਾ ਹੈਗਾ ਇਕੱਠੇ ਕਰਨਾ ਤੇ ਪੰਜਾਬ ਦੀ ਜਿਹੜੀ ਹੈਗੀ ਆ ਬਰਬਾਦੀ ਹੈਗੀ ਆ ਇਹ ਕਰ ਰਿਹਾ। ਇਹਨੂੰ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਜਿਹੜਾ ਨਹੀਂ ਕੀਤਾ ਜਾਊਗਾ। ਭਗਵੰਤ ਮਾਨ, ਅਸੀਂ ਕਹਿੰਦੇ ਤੂੰ ਖੜ ਕੇ ਦਿਖਾ ਕਿੰਨੇ ਮਹੀਨੇ ਇਸ ਪਾਲਿਸੀ ਤੇ ਖੜਦਾ ਹੈਗਾ, ਠੀਕ ਆ, ਕਿਉਂਕਿ ਤੂੰ ਯੂ ਟਰਨ ਮਾਰਨ ਵਾਸਤੇ ਜਿਹੜਾ ਹੈਗਾ ਉਹ ਤਿਆਰ ਰਿਹਾ। ਤੈਨੂੰ ਆਏਗਾ ਵੀ ਕਿਸਾਨ ਲਹਿਰ ਦਬਾਤੀ, ਤੈਨੂੰ ਦੱਸਾਂਗੇ ਕਿ ਕਿਸਾਨ ਲਹਿਰ 'ਚ ਤਾਕਤ ਕਿੰਨੀ ਆ, ਤੇ ਤੈਨੂੰ ਇਹ ਦੱਸਾਂਗੇ ਕਿ ਤੂੰ ਕਿੰਨਾ ਖੋਖਲਾ ਆਦਮੀ ਹੈਗਾ, ਤੇਰੇ 'ਚ ਦਮ ਨਹੀਂ ਕਿ ਪੰਜਾਬੀਆਂ ਦੇ ਸਾਹਮਣੇ ਤੂੰ ਅੜ ਸਕੇ ਤੇ ਖੜ ਸਕੇ।
ਕਰਾਂਗੇ ਕਿ ਉਹਨਾਂ ਦੇ ਇਸ ਮਾਮਲੇ ਤੇ ਕਹਿਣਾ ਹੈ ਕਿ ਉਹਨਾਂ ਨੂੰ ਜਿਹੜਾ ਵਾਰੀ-ਵਾਰੀ ਇਸ ਜਗ੍ਹਾ ਤੇ ਆ ਕੇ ਜਿਹੜਾ ਧਰਨੇ ਮੁਜ਼ਾਹਰੇ ਕਰਕੇ ਆਪਦਾ ਕਰਨਾ ਪੈਂਦਾ ਹੈਗਾ।